ਮੈਂ Congress legal cell, RTI cell ਤੇ ਹਿਊਮਨ ਰਾਈਟ ਸੈੱਲ ਦਾ ਜ਼ਿਲ੍ਹਾ ਪ੍ਰਧਾਨ ਹਾਂ। ਪਹਿਲਾਂ ਤਾਂ ਮੈਂ ਆਪਣੇ ਅਹੁਦੇ ਤੋਂ ਮੈਂ ਅਸਤੀਫਾ ਦੇ ਰਿਹਾ ਹਾਂ। ਅਸਤੀਫੇ ਦਾ ਕਾਰਨ ਪੰਜਾਬ ਪ੍ਰਦੇਸ਼ ਦਾ ਜਿਹੜਾ ਕਾਂਗਰਸ ਦਾ ਪ੍ਰਧਾਨ ਜਿਹੜਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੈ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਜੋ ਕੁਝ ਵੀ ਤਰਨਤਾਰਨ ਦੀ ਜਿਮਨੀ ਚੋਣ ਦੌਰਾਨ ਜਿਸ ਤਰ੍ਹਾਂ ਦੀ ਉਹ ਬਿਆਨਬਾਜ਼ੀ ਕਰ ਰਿਹਾ ਹੈ, ਔਰ ਬਿਆਨਬਾਜ਼ੀ ਵੀ ਇੰਨੀ ਘਟੀਆ ਪੱਧਰ ਦੀ ਹੈ, ਅਸੀਂ ਉਹ ਬਰਦਾਸ਼ਤ ਨਹੀਂ ਕਰ ਸਕਦੇ। ਜੇ ਅਸੀਂ ਗਲਤ ਨੂੰ ਗਲਤ ਨਹੀਂ ਕਵਾਂਗੇ ਤੇ ਫਿਰ ਸਮਝ ਲਈਏ ਵੀ ਸਾਡੇ ਜ਼ਮੀਰ ਜਿਹੜੇ ਆ ਮਰ ਚੁੱਕੇ ਨੇ। ਮੇਰੇ ਨਾਲ ਆ ਮਲੂਕ ਚੰਦ ਜੀ ਬੈਠੇ ਨੇ। ਇਹ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ ਜਿਹੜੇ ਸੀਗੇ ਸਾਡੇ ਭਾਰਤ ਦੇ, ਉਹਨਾਂ ਦੇ ਭਰਾ ਲੱਗਦੇ ਨੇ। ਬਾਕੀ ਵੀ ਜਿਹੜਾ ਬਾਲਮੀਕ ਭਾਈਚਾਰਾ ਵੀ ਸਾਰਾ ਨਾਲ ਮੇਰੇ ਬੈਠਾ ਇੱਥੇ, ਕਿਉਂਕਿ ਰਾਜਾ ਵੜਿੰਗ ਨੇ, ਤੁਸੀਂ ਸਾਰਿਆਂ ਨੇ ਦੇਖਿਆ ਕਿ ਜਿਹੜਾ ਤਰੀਕਾ ਉਹਦਾ ਗੱਲਬਾਤ ਕਰਨ ਦਾ ਸੀ, ਉਹਦੇ ਵਿੱਚ ਇੰਨਾ ਹੰਕਾਰ, ਇੰਨੀ ਮੈਂ, ਉਹਨੇ ਜਿਸ ਤਰ੍ਹਾਂ ਸੰਬੋਧਨ ਕੀਤਾ ਵੀ ਤੂੰ ਕਮ ਸੇ ਕਮ ਇਹ ਸਾਰੇ ਜਿਨ੍ਹਾਂ ਬਾਰੇ ਵੀ ਮੈਂ ਤੁਹਾਨੂੰ ਦੱਸਣ ਲੱਗਾ, ਸਰਦਾਰ ਬੂਟਾ ਸਿੰਘ ਜੀ, ਸਰਦਾਰ ਸਰਦਾਰ ਲਾ ਸਕਦਾ ਸੀ ਨਾਲ ਉਹ। ਫਿਰ ਇਹਦਾ ਰੰਗ ਦਾ ਜ਼ਿਕਰ ਕੀਤਾ, ਫਿਰ ਮਜ਼੍ਹਬੀ ਸਿੰਘ ਦਾ ਜ਼ਿਕਰ ਕੀਤਾ। ਇੱਥੇ ਦੇਖੋ ਤੁਸੀਂ, ਇਹਨੇ ਸਿੱਧਾ ਸਿੱਧਾ, ਮੈਂ ਤਰਨਤਾਰਨ ਵੀ ਚੱਕਰ ਲਾ ਕੇ ਆਇਆ ਸਾਰਾ, ਮੈਂ ਘੁੰਮ ਕੇ ਆਇਆ, ਇਹਨੇ ਇੰਨਾ ਕੁ ਨੁਕਸਾਨ ਕਰ ਦਿੱਤਾ ਕਾਂਗਰਸ ਪਾਰਟੀ ਦਾ ਕਿ ਤਰਨਤਾਰਨ ਦੇ ਵਿੱਚ ਮਜ਼੍ਹਬੀ ਸਿੰਘ ਕਾਫੀ ਤਾਦਾਦ ਵਿੱਚ ਹਨ ਅਤੇ ਮਜ਼੍ਹਬੀ ਸਿੰਘ ਜਿਹੜੇ ਆ, ਉਹਨਾਂ ਦਾ ਸਿੱਖ ਇਤਿਹਾਸ ਵਿੱਚ ਅਸੀਂ ਬੜਾ ਉਹਨਾਂ ਨੂੰ ਮੰਨਦੇ ਹਾਂ, ਕਿਉਂਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਉਹਨਾਂ ਨੂੰ ਚਾਂਦਨੀ ਚੌਂਕ 'ਚ ਸ਼ਹੀਦ ਕੀਤਾ ਗਿਆ ਤੇ ਭਾਈ ਜੈਤਾ ਜੀ ਬਾਅਦ 'ਚ, ਜਿਨ੍ਹਾਂ ਨੂੰ ਭਾਈ ਜੀਵਨ ਸਿੰਘ ਜੀ ਦਾ ਨਾਮ ਦਿੱਤਾ ਗਿਆ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਉਹ ਗੁਰੂ ਸਾਹਿਬ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਆਏ ਸੀ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਉਦੋਂ ਕਿਹਾ ਸੀ, "ਰੰਗਰੇਟਾ ਗੁਰੂ ਕਾ ਬੇਟਾ।" ਤੇ ਇਸ ਕਰਕੇ ਇਹਨੇ ਸਿੱਧਾ ਸਿੱਧਾ ਜਿਹੜਾ ਇੱਕ ਤਾਂ ਮਜ਼੍ਹਬੀ ਸਿੰਘਾਂ ਦਾ ਇਹਨੇ ਅਪਮਾਨ ਕੀਤਾ ਅਤੇ ਉਹ ਭਾਈ ਜੀਵਨ ਸਿੰਘ ਜਿਹੜੇ ਆ ਖਾਲਸਾ ਫੌਜ ਦੇ ਜਰਨਲ ਵੀ ਜਿਹੜੇ ਆ ਜਰਨੈਲ ਬਣਾਏ ਸੀ ਗੁਰੂ ਗੋਬਿੰਦ ਸਿੰਘ ਜੀ ਨੇ। ਇਸ ਤੋਂ ਇਲਾਵਾ ਜਿਹੜਾ ਸਰਦਾਰ ਬੂਟਾ ਸਿੰਘ ਜੀ ਬਾਰੇ ਤੇ ਬੋਲਿਆ ਹੀ ਬੋਲਿਆ, ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਸਾਡੇ ਬੜੇ ਸਤਿਕਾਰਯੋਗ ਪ੍ਰਧਾਨ ਮੰਤਰੀ ਸਰਦਾਰ ਮਨਮੋਹਨ ਸਿੰਘ ਨੂੰ ਵੀ ਕਿਸ ਤਰੀਕੇ ਨਾਲ ਉਹਨੇ ਸੰਬੋਧਨ ਕੀਤਾ। ਇੱਕ ਮਨਮੋਹਨ ਸਿੰਘ ਸੀ, ਅਸੀਂ ਉਹਨੂੰ ਪ੍ਰਧਾਨ ਮੰਤਰੀ ਬਣਾ ਦਿੱਤਾ। ਉਹ ਕੋਈ ਸ਼ਰਮ ਨਾਂ ਦੀ ਕੋਈ ਚੀਜ਼ ਹੈ ਵੀ ਇੱਕ ਸਤਿਕਾਰਯੋਗ ਤੂੰ ਸਰਦਾਰ ਮਨਮੋਹਨ ਸਿੰਘ ਜੀ ਕਹਿ ਸਕਦਾ ਸੀ, ਗਿਆਨੀ ਜੈਲ ਸਿੰਘ ਜਿਹੜੇ ਸਾਡੇ ਰਾਸ਼ਟਰਪਤੀ ਹੋਏ ਆ, ਉਹਨਾਂ ਨੂੰ ਵੀ ਕਿੱਦਾਂ ਉਹਦਾ ਨਾਂ ਲੈ ਕੇ ਬੋਲਦਾ ਪਿਆ। ਮੈਨੂੰ ਨਹੀਂ ਲੱਗਦਾ ਕਿ ਇਹ ਬੰਦਾ ਜਿਹੜਾ ਪ੍ਰਧਾਨ ਬਣਨ ਦੇ ਕਾਬਲ ਹੈਗਾ ਜਾਂ ਪ੍ਰਧਾਨਗੀ ਤੇ ਰਹਿਣ ਦੇ ਕਾਬਲ ਹੈਗਾ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਹੜੀ ਤਰਨਤਾਰਨ ਦੀ ਸੀਟ ਜਿਹੜੀ ਹੈ, ਪੰਥਕ ਸੀਟ ਹੈ। ਭਾਈ ਅਮਰਪਾਲ ਸਿੰਘ ਨੂੰ ਜੇਲ੍ਹ 'ਚ ਬੈਠੇ ਆ ਜਿਹੜਾ ਤਰਨਤਾਰਨ ਵਾਲਿਆਂ ਨੇ ਲੋਕ ਸਭਾ ਤੋਂ ਐਮਪੀ ਬਣਾ ਦਿੱਤਾ ਸੀ। ਹੁਣ ਉੱਥੋਂ ਸਾਰੀਆਂ ਪਾਰਟੀਆਂ ਇਲੈਕਸ਼ਨ ਲੜ ਰਹੀ ਹੈ, ਬੀਜੇਪੀ ਵੀ ਲੜ ਰਹੀ ਹੈ, ਸਾਰੇ ਲੀਡਰ ਜਾ ਰਹੇ ਨੇ। ਪਰ ਤੁਸੀਂ ਦੇਖਿਆ ਹੋਣਾ ਕਿ ਇਹਨੇ ਪਹਿਲੇ ਦਿਨ ਜਿਹੜਾ ਜਦੋਂ ਇਹਨੇ ਲੈਕਚਰ ਕੀ ਦਿੱਤਾ ਕਿ ਤਰਨਤਾਰਨ ਵਾਲਿਓ, ਤੁਸੀਂ ਵੋਟ ਪਾ ਕੇ ਖਾਲਿਸਤਾਨ ਬਣਾਉਣਾ ਕਿ ਹਿੰਦੁਸਤਾਨ ਬਣਾਉਣਾ? ਇਹ ਜਿਹੜੀਆਂ ਗੱਲਾਂ ਕਰਨ ਵਾਲੀਆਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ। ਹੁਣ ਮੰਨ ਲਓ ਕੱਲ੍ਹ ਨੂੰ ਮਨਦੀਪ ਸਿੰਘ ਜਿਹੜਾ ਉਹ ਕੱਲ੍ਹ ਮੰਨ ਲਓ ਉਸ ਚੋਣ ਜਿੱਤ ਜਾਂਦਾ, ਤਰਨਤਾਰਨ ਦੇ ਲੋਕ ਜਿਹੜੇ ਆ, ਉਹ ਜਿਹੜੇ ਵਾਰਸ ਪੰਜਾਬ ਦੇ ਜਿਹੜੇ ਖੜੇ ਆ, ਮੰਨ ਲਓ ਚੋਣ ਜਿੱਤ ਜਾਂਦਾ ਤੇ ਤਰਨਤਾਰਨ ਦੇ ਲੋਕਾਂ ਨੇ ਖਾਲਿਸਤਾਨ ਬਣਾ ਦਿੱਤਾ। ਇਸ ਕਰਕੇ ਜਿਹੜਾ ਨਾ ਇਹਨੇ ਜਿਹੜੀ ਵੀ ਜੋ ਵੀ ਇਹ ਕਰ ਰਿਹਾ, ਕੱਲ੍ਹ ਮੈਂ ਦੇਖ ਰਿਹਾ ਸੀ ਉਹ ਛੋਟੇ ਛੋਟੇ ਸਰਦਾਰ ਬੱਚੇ ਉਹਨਾਂ ਦੇ ਜੂੜਿਆਂ ਤੇ ਹੱਥ ਰੱਖ ਕੇ ਕਰਦਾ ਪਿਆ ਸੀ। ਇਹ ਪ੍ਰਧਾਨ ਬਣਦਾ, ਪ੍ਰਧਾਨ ਜਿਹੜਾ ਹੈ ਕੋਈ ਬੰਦੇ ਦੀ ਥੋੜ੍ਹੀ ਬਹੁਤੀ ਉਹ ਲਿਆਕਤ ਤਾਂ ਚਾਹੀਦੀ ਹੈ ਨਾ, ਬੋਲਣ ਦਾ ਤਰੀਕਾ ਤਾਂ ਚਾਹੀਦਾ। ਤੂੰ ਤਾਂ ਬੋਲਦਾ ਹੀ ਬੜਾ ਗਲਤ ਹੈ। ਮੈਂ ਕਈ ਜਿਹੜੇ ਲੋਕਲ ਲੀਡਰ ਜਿਹੜੇ ਆ, ਜਿਹੜੇ ਜਲੰਧਰ ਦੇ ਵੀ ਆ, ਮੈਂ ਪੰਜਾਬ ਦੇ ਨਾਲ ਵੀ ਸੰਪਰਕ ਕੀਤਾ ਵੀ ਇਹਦੇ ਖਿਲਾਫ ਜਿਹੜੀ ਹੈ ਮੁਹਿੰਮ ਚਲਾਓ, ਇਹਨੂੰ ਲਾਹੋ ਇੱਥੋਂ, ਇਹਨੂੰ ਪ੍ਰਧਾਨਗੀ ਤੋਂ ਲਾਹੋ ਇਹਨੂੰ। ਪਰ ਸਾਰੇ ਡਰਦੇ ਆ ਜੀ ਪੰਜਾਬ ਪ੍ਰਧਾਨ ਨਾਲ ਕਿਹੜਾ ਪੰਗਾ ਲਏਗਾ। ਪਰ ਜੇ ਗਲਤ ਨੂੰ ਅਸੀਂ ਗਲਤ ਨਹੀਂ ਕਹਿਣਾ ਤੇ ਇਹ ਅਸੀਂ ਤਾਂ ਘੱਟ ਤੋਂ ਘੱਟ ਅਸੀਂ ਤਾਂ ਗਲਤ ਨੂੰ ਗਲਤ ਜ਼ਰੂਰ ਕਵਾਂਗੇ। ਇਹਨੇ ਜੋ ਕੁਝ ਵੀ ਕੀਤਾ ਆ, ਇਹਨੇ ਜਾਣ ਬੁੱਝ ਕੇ, ਮੈਨੂੰ ਤਾਂ ਇਹ ਵੀ ਲੱਗਦਾ ਵੀ ਇਹਦੀ ਜਾਂਚ ਹੋਣੀ ਚਾਹੀਦੀ ਹੈ। ਇਹਨੇ ਸਿੱਧਾ ਸਿੱਧਾ ਜਿਹੜਾ ਆ, ਜਿਹੜੀ ਆ ਆਮ ਆਦਮੀ ਪਾਰਟੀ ਨੂੰ ਇਹਨੇ, ਮੈਨੂੰ ਤਾਂ ਲੱਗਦਾ ਉਹਨਾਂ ਨਾਲ ਰਲਿਆ ਹੈ, ਕਿਉਂਕਿ ਜਿਹੜੀ ਇਹਨੇ ਬੋਲੀ ਬੋਲੀ ਆ ਜਾਂ ਜਿਸ ਤਰ੍ਹਾਂ ਬੋਲਿਆ, ਸਿੱਧਾ ਨੁਕਸਾਨ ਇਹਨੇ, ਮੈਂ ਉਸ ਤਰਨਤਾਰਨ ਜਾ ਕੇ ਆਇਆ, ਸਿੱਧਾ ਨੁਕਸਾਨ ਇਹਨੇ Congress ਪਾਰਟੀ ਦਾ ਕੀਤਾ। ਇਹ ਆਉਣ ਵਾਲੇ ਸਮੇਂ ਵਿੱਚ ਤੁਹਾਨੂੰ ਪਤਾ ਲੱਗ ਜਾਣਾ, ਜਦੋਂ ਤੁਸੀਂ ਉੱਥੋਂ ਜਦੋਂ ਰਿਜ਼ਲਟ ਆਏਗਾ ਨਾ ਤਰਨਤਾਰਨ ਦੀ ਜਿਹੜੀ ਹੈ ਜ਼ਿਮਨੀ ਚੋਣ ਦਾ, ਤੁਹਾਨੂੰ ਪਤਾ ਲੱਗ ਜਾਏਗਾ ਵੀ ਇਹ ਕਿੰਨਾ ਕੁ ਨੁਕਸਾਨ ਕਰ ਚੁੱਕਾ। ਇਸ ਕਰਕੇ ਜਿਹੜਾ ਮੈਂ ਜਿਹੜਾ ਇੱਕ ਇਹ ਜਿਹੜੀ ਆ, ਇਸ ਕਰਕੇ ਮੈਂ ਜਿਹੜਾ ਜੋ ਕੁਝ ਵੀ ਇਹਨੇ ਜਿਹੜਾ ਕਿਹਾ ਹੈ, ਇਸ ਕਰਕੇ ਮੈਂ ਜਿਹੜਾ ਆਪਣੇ ਅਹੁਦੇ ਤੋਂ ਅਸਤੀਫਾ ਦੇ ਰਿਹਾ।
ਕਾਹਲੋਂ ਸਾਹਿਬ, ਚਰਨਜੀਤ ਸਿੰਘ ਚੰਨੀ, ਉਹ ਵੀ ਜਿਸ ਸਮਾਜ ਤੋਂ ਆਉਂਦੇ ਨੇ, ਉਹਨਾਂ ਦਾ ਟੇਕ ਕੀ ਹੈ ਇਸ ਚੀਜ਼ ਨੂੰ ਸਾਰੇ ਨੂੰ ਲੈ ਕੇ? ਸਮਾਜ ਵੀ ਤੁਹਾਡੇ ਨਾਲ ਬੈਠਾ, ਤੁਸੀਂ ਜ਼ਿਕਰ ਕੀਤਾ ਹੈ ਉਹਨਾਂ ਦਾ ਕਿ ਇਹਨਾਂ ਦਾ ਓਵਰਆਲ ਟੇਕ ਕੀ ਹੈ? ਇੱਕ ਤਾਂ ਤੁਸੀਂ ਗੱਲ ਆਖੀ ਹੈ ਕਿ ਉਹ ਪ੍ਰਧਾਨ ਹੈ, ਇਸ ਕਰਕੇ ਉਹਦੇ ਬਾਰੇ ਕੁਝ ਬੋਲ ਰਹੇ ਨੇ। ਓਵਰਆਲ ਪਾਰਟੀ ਦਾ ਟੇਕ ਕੀ ਹੈ? ਕਿਉਂਕਿ ਡਿਸਕਸ ਤਾਂ ਤੁਸੀਂ ਕੀਤਾ ਹੋਏਗਾ ਕਿ ਮੈਂ ਅਸਤੀਫਾ ਦੇ ਦੇਣਾ ਹੈ ਕਿ ਜੇ ਤੱਕ ਤੁਸੀਂ ਕਾਰਵਾਈ ਨਹੀਂ ਕੀਤੀ।
ਦੇਖੋ, ਮੇਰੀ ਸਾਰਿਆਂ ਨਾਲ ਗੱਲ ਹੋਈ ਹੈ, ਦੁਖੀ ਸਾਰੇ ਹੀ ਹੈ।
ਹੁਣ ਕੀ ਹੈ ਕਿ ਇੱਕ ਤਾਂ ਜਿਹੜੀ ਹੈ ਬਿਹਾਰ 'ਚ ਇਲੈਕਸ਼ਨ ਹੋ ਰਹੀ ਹੈ, ਇਹਨੂੰ ਜਿਹੜਾ ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ ਵੀ ਇਹ ਪ੍ਰਧਾਨਗੀ ਬਹੁਤਾ ਚਿਰ ਦੀ ਰਹਿਣੀ ਨਹੀਂ, ਕਿਉਂਕਿ ਹਰ ਬੰਦਾ ਜਿਹੜਾ ਦਰਦ ਰੱਖਦਾ। ਇੱਕ ਪਾਸੇ ਆਪਾਂ ਕਾਂਗਰਸ ਪਾਰਟੀ ਜਿਹੜੀ ਇੱਕ ਸੈਕੂਲਰ ਪਾਰਟੀ ਕਹਿੰਦੇ ਅਸੀਂ ਵੀ ਇਹ ਧਰਮ ਨਿਰਪੱਖ ਪਾਰਟੀ ਹੈ, ਠੀਕ ਹੈ ਜੀ, ਤੇ ਇੱਕ ਪਾਸੇ ਜਿਹੜਾ ਇਹਦਾ ਪ੍ਰਧਾਨ ਜਿਹੜਾ ਹੈ ਉਹ ਇਦਾਂ ਦੀ ਜਿਹੜੀ ਹੈ ਉਹਦੀ ਜਿਹੜੀਆਂ ਇਦਾਂ ਦੇ ਜਿਹੜੇ ਭਾਸ਼ਣ ਦੇ ਰਿਹਾ ਹੈ, ਦਲਿਤ ਸਮਾਜ ਨੂੰ ਟਾਰਗੇਟ ਕਰ ਰਿਹਾ ਹੈ। ਇੱਥੇ ਜਿਹੜੇ ਭਾਈ ਜੀਵਨ ਸਿੰਘ ਦਾ ਜ਼ਿਕਰ ਕੀਤਾ, ਇਹ ਜਿਹੜੇ ਆ ਇਹਨਾਂ ਦਾ ਜਨਮ ਜਿਹੜਾ ਆ ਬਿਹਾਰ ਦਾ ਹੈ ਤੇ ਬਿਹਾਰ 'ਚ ਵੀ ਇਲੈਕਸ਼ਨ ਹੋ ਰਹੀ ਹੈ। ਇਹ ਜਿਹੜਾ ਸਿੱਧਾ ਸਿੱਧਾ ਜੋ ਮੈਨੂੰ ਲੱਗਦਾ, ਇਹ ਸਿੱਧਾ ਸਿੱਧਾ ਜਿਹੜਾ ਆ ਇਹਨੇ ਕਾਂਗਰਸ ਪਾਰਟੀ ਨੂੰ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਹੈ। ਤੁਸੀਂ ਸਾਰੇ ਸੂਝਵਾਨ ਆ, ਤੁਹਾਨੂੰ ਵੀ ਪਤਾ, ਤੁਹਾਨੂੰ ਪਤਾ ਲੱਗਦਾ ਹੀ ਹੋਏਗਾ ਵੀ ਕਿੱਦਾਂ ਜਿਹੜਾ ਜਿਹਨੂੰ ਮਰਜ਼ੀ ਪੁੱਛ ਲਓ। ਮੈਂ ਆਪਣੇ ਜਿਹੜੇ ਆ ਆਪਣੀ ਵਕੀਲ ਭਾਈਚਾਰੇ ਨਾਲ ਵੀ ਮੈਂ ਡਿਸਕਸ ਕੀਤਾ, ਉਹਨਾਂ ਨੇ ਵੀ ਕਿਹਾ ਵੀ ਇਹ ਜਾਣ ਕੇ ਜਿਹੜਾ ਇਹ ਬਿਆਨ ਜਿਹੜੇ ਨਾ, ਜੋ ਮੈਨੂੰ ਲੱਗਦਾ ਇਹ ਜਾਣ ਬੁੱਝ ਕੇ ਜਿਹੜੇ ਦਿੱਤੇ ਗਏ ਆ ਜਾਂ ਇਹ ਕੋਲੋਂ ਦਵਾਏ ਗਏ ਆ ਕਿ ਇੱਕ ਤੇ ਜਿਹੜੀ ਆ ਤੁਹਾਨੂੰ ਪਤਾ ਕਿ ਜਿਹੜਾ ਤਰਨਤਾਰਨ ਦੇ ਵਿੱਚ ਜਿਹੜੀ ਹੈ ਮਜ਼੍ਹਬੀ ਸਿੰਘਾਂ ਦੀ ਬਹੁਤ ਜ਼ਿਆਦਾ ਵੋਟਾਂ ਆ, ਉੱਥੇ ਦਲਿਤ ਸਮਾਜ ਦੀ ਬਹੁਤ ਵੋਟ ਆ। ਸਿੱਧਾ ਇਹਨੇ ਜਿਹੜਾ ਡੈਂਟ ਪਾਇਆ, ਜਿਹੜਾ ਉਸੇ ਵੋਟ ਨੂੰ ਡੈਂਟ ਪਾਇਆ। ਫਿਰ ਇਹਨੇ ਜਿਹੜਾ ਆ ਖਾਲਿਸਤਾਨ ਦਾ ਮੁੱਦਾ ਉਠਾ ਕੇ ਪੰਥਕ ਹਲਕਾ ਆ, ਉੱਥੇ ਵੀ ਇਹਨੇ ਡੈਂਟ ਪਾਇਆ ਜਿਹੜਾ ਵੋਟ ਨੂੰ। ਇਸ ਕਰਕੇ ਜਿਹੜਾ ਇਹ ਜਲਦੀ ਜਿਹੜਾ ਤੁਹਾਨੂੰ ਖਬਰ ਮਿਲ ਜਾਏਗੀ, ਮੈਨੂੰ ਲੱਗਦਾ ਇਲੈਕਸ਼ਨ ਤੋਂ ਬਾਅਦ ਇਹ ਪ੍ਰਧਾਨਗੀ ਤੇ ਜਿਹੜਾ ਮੈਨੂੰ ਤਾਂ ਲੱਗਦਾ ਇਹਨੂੰ ਲਾਹੁਣਾ ਹੀ ਪੈਣਾ। ਇੱਕ ਪਾਸੇ ਅਸੀਂ ਜਿਹੜੇ ਇੰਡੀਆ ਦੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਆਪਾਂ ਦਲਿਤ ਪ੍ਰਧਾਨ ਬਣਾਇਆ, ਤੇ ਤੁਹਾਡਾ ਜਿਹੜਾ ਪੰਜਾਬ ਦਾ ਪ੍ਰਧਾਨ ਜਿਹੜਾ ਆ ਇਹੋ ਜਿਹੀ ਬਕਵਾਸ ਕਰ ਰਿਹਾ। ਇਹ ਜਿਹੜੀ ਆ ਅਸੀਂ ਤਾਂ ਘੱਟ ਤੋਂ ਘੱਟ ਅਸੀਂ ਤਾਂ ਨਹੀਂ ਸਹਿਣ ਕਰ ਸਕਦੇ, ਨਾ ਹੀ ਇਹੋ ਜਿਹੇ ਪ੍ਰਧਾਨ ਦੇ ਥੱਲੇ ਅਸੀਂ ਕੋਈ ਕੰਮ ਕਰ ਸਕਦੇ ਹਾਂ।
ਸਵਾਲ ਉੱਥੇ ਦਾ ਉੱਥੇ ਖੜਾ, ਚੰਨੀ ਸਾਹਿਬ ਦਾ ਜ਼ਿਕਰ ਨਹੀਂ ਕਰਦੇ ਪਏ।
ਚੰਨੀ ਸਾਹਿਬ ਦੇਖੋ,
ਸਾਬਕਾ ਜਿਹੜੇ ਨੇ ਕਿ ਮੰਤਰੀ ਨੇ ਪੰਜਾਬ ਦੇ, ਉਹਨਾਂ ਦਾ ਕੀ ਟੇਕ ਆ, ਉਹ ਦੱਸੋ।
ਚੰਨੀ ਸਾਹਿਬ ਨੇ ਦੇਖੋ, ਚੰਨੀ ਸਾਹਿਬ ਨੇ ਜਦੋਂ ਪ੍ਰੈਸ ਕਾਨਫਰੰਸ ਵਿੱਚ ਉਹਨਾਂ ਨੇ ਕਿਹਾ ਸੀਗਾ ਵੀ ਜਿਹੜਾ ਉਹਨਾਂ ਨੇ ਫਿਰ ਆਪਣਾ ਜਿਹੜਾ ਨਾ ਪੋਲਿਟਿਕਸ ਵਾਲੀ ਗੱਲ ਕੀਤੀ, ਮੈਂ ਸਾਫ਼ ਜਿਹੀ ਗੱਲ ਕਰਦਾ, ਉਹਨਾਂ ਨੇ ਗੱਲਾਂ ਗੱਲਾਂ 'ਚ ਕਹਿ ਦਿੱਤਾ ਸੀ ਵੀ ਜਿਹੜਾ ਅੜੇ ਸੋ ਝੜੇ, ਕਿ ਜਿਹੜਾ
ਡੈਮੇਜ ਕੰਟਰੋਲ 'ਚ ਲੱਗੀ ਹੈ ਸਾਰੀ ਕਾਂਗਰਸ ਇਸ
ਨੂੰ ਲੱਗਣਾ ਪੈਣਾ ਉਹਨਾਂ ਨੂੰ, ਕਿਉਂਕਿ ਦੇਖੋ ਨੁਕਸਾਨ ਜਿੰਨਾ ਅਸੀਂ ਆਪਣੇ ਆਪ ਨੂੰ ਦਲਿਤ ਸਮਾਜ ਨਾਲ ਕਹਿੰਦੇ ਅਸੀਂ ਜੋੜ ਕੇ ਚੱਲਦੇ ਹਾਂ, ਤੇ ਜਿੰਨਾ ਉਹ ਨੁਕਸਾਨ ਕਰ ਗਿਆ ਉਹਦਾ ਡੈਮੇਜ ਕੰਟਰੋਲ ਤੇ ਕਰਨਾ ਹੀ ਪੈਣਾ। ਤੇ ਮੈਨੂੰ ਇਹ ਵੀ ਲੱਗਦਾ ਵੀ ਕਿਸੇ ਹੋਰ ਪਾਰਟੀ ਨੂੰ ਚੱਲ ਜਾਵੇ ਜਿਸ ਤਰ੍ਹਾਂ, ਕਿਉਂਕਿ ਮੈਨੂੰ ਨਹੀਂ ਲੱਗਦਾ ਵੀ ਕੋਈ ਜਿਹੜਾ ਸਿਆਣਾ ਬੰਦਾ ਇਦਾਂ ਦਾ ਕੋਈ ਲੈਕਚਰ ਦੇਵੇਗਾ। ਇਹ ਜੋ ਕੁਝ ਵੀ ਇਹਨੇ ਕਿਹਾ ਹੈ, ਇਹ ਵੀ ਲੱਗਦਾ ਕਿਉਂਕਿ ਤੁਹਾਨੂੰ ਪਤਾ ਵੀ ਅੱਜ ਕੱਲ੍ਹ ਜਿਹੜਾ ਯਕੀਨ ਤਾਂ ਕਿਸੇ ਤੇ ਰਿਹਾ ਹੀ ਨਹੀਂ।
ਕਾਹਲੋਂ ਸਾਹਿਬ, ਜਿਹੜਾ ਤੁਹਾਡਾ ਅਸਤੀਫਾ ਆ, ਇਹ ਕਾਂਗਰਸ ਪਾਰਟੀ ਤੋਂ ਤੁਸੀਂ ਦੁਖੀ ਹੋ ਕੇ ਦਿੱਤਾ ਜਾਂ ਇਕੱਲੇ ਰਾਜਾ
ਮੈਂ ਇਕੱਲੇ ਰਾਜਾ ਵੜਿੰਗ ਤੋਂ, ਮੈਂ ਇਕੱਲੇ ਰਾਜਾ ਵੜਿੰਗ ਤੋਂ ਦੁਖੀ ਹੋ ਕੇ ਦਿੱਤਾ, ਕਿਉਂਕਿ ਇਹੋ ਜਿਹਾ ਪ੍ਰਧਾਨ ਅਸੀਂ ਨਹੀਂ ਇਹੋ ਜਿਹੇ ਪ੍ਰਧਾਨ ਦੇ ਥੱਲੇ ਕੰਮ ਕਰ ਸਕਦੇ।
Congress ਪੂਰੀ
ਬਾਕੀ ਮੇਰੇ ਸਾਰਿਆਂ ਨਾਲ ਵਧੀਆ, ਬਾਕੀ ਕਿਸੇ ਨਾਲ ਕੋਈ ਗਲਤ, ਜੇ ਕੋਈ ਹੋਰ ਵੀ ਗਲਤ ਕਹੇਗਾ ਤੇ ਆਪਾਂ ਉਹਨੂੰ ਗਲਤ ਨੂੰ ਗਲਤ ਜ਼ਰੂਰ ਕਵਾਂਗੇ, ਭਾਵੇਂ ਜਿਹੜਾ ਮਰਜ਼ੀ ਹੋਵੇ।
ਕਾਹਲੋਂ ਸਾਹਿਬ, ਉੱਦਾਂ ਤੁਸੀਂ ਕਾਂਗਰਸ 'ਚ ਹੀ ਹੋ?
ਫਿਲਹਾਲ ਮੈਂ ਕਾਂਗਰਸ ਦੀ ਮੈਂਬਰਸ਼ਿਪ ਤੋਂ ਕੋਈ ਅਸਤੀਫਾ ਨਹੀਂ ਦਿੱਤਾ। ਮੈਂ ਸਿਰਫ ਮੈਂ ਅਹੁਦੇ ਤੋਂ ਅਸਤੀਫਾ ਦਿੱਤਾ ਹੈ, ਕਿਉਂਕਿ ਮੈਂ ਇਹੋ ਜਿਹੇ ਬੰਦੇ ਦੇ ਪ੍ਰਧਾਨ ਦੇ ਥੱਲੇ ਮੈਂ ਨਹੀਂ ਕੰਮ ਕਰ ਸਕਦਾ ਘੱਟ ਤੋਂ ਘੱਟ।
ਸਿਰਫ ਅਹੁਦੇ ਤੋਂ?
ਤੇ ਗੱਲ ਹੋਈ ਤੁਹਾਡੀ ਇਸ ਮੁੱਦੇ?
ਨੂੰ ਲੈ ਕੇ ਕਿਸੇ ਨਾਲ ਦਿੱਲੀ?
ਨੈਸ਼ਨਲ ਲੈਵਲ ਤੇ ਮੇਰੀ ਕਿਸੇ ਨਾਲ ਕੋਈ ਗੱਲ ਨਹੀਂ ਹੋਈ।
ਤੁਸੀਂ ਕਿਸੇ ਹੋਰ ਨਾਲ ਗੱਲ ਕੀਤੀ ਹੋਵੇ?
ਉਹ ਮੈਂ ਹੁਣ ਮਲਕਾ ਜਿਹੜਾ ਇਹ ਵੀ ਮੇਲ ਵੀ ਜਿਹੜੀ ਹੈ, ਮੈਂ ਜਿਹੜੇ ਪੰਜਾਬ ਜਿਹੜਾ ਇੰਡੀਆ ਦੇ ਪ੍ਰਧਾਨ ਜੀ ਜਿਹੜੇ ਹੈਗੇ ਆ, ਮੈਂ ਉਹਨਾਂ ਨੂੰ ਮੇਲ ਕੀਤੀ ਹੈ, ਉਹਨਾਂ ਨੂੰ ਮੇਲ ਕਰਤੀ ਹੈ। ਚੰਨੀ ਸਾਹਿਬ ਨੂੰ ਮੈਂ ਇਹਦੀ ਕਾਪੀ ਭੇਜ ਦਿੱਤੀ ਹੈ। ਇਸੇ ਜ਼ਿਲ੍ਹਾ ਪ੍ਰਧਾਨ ਜਿਹੜੇ ਆ ਬੇਰੀ ਸਾਹਿਬ, ਉਹਨਾਂ ਨੂੰ ਭੇਜ ਦਿੱਤੀ ਹੈ ਮੈਂ, ਕਿਉਂਕਿ ਅਸੀਂ ਜੇ ਗਲਤ ਨੂੰ ਗਲਤ ਨਹੀਂ ਕਹਿ ਸਕਦੇ ਤੇ ਫਿਰ ਅਸੀਂ ਇੱਕ ਐਡਵੋਕੇਟ ਹਾਂ। ਕਮ ਸੇ ਕਮ ਸਾਨੂੰ ਪੰਜਾਬ ਵਿੱਚ ਤੁਸੀਂ ਇਹ ਦੇਖ ਲਓ ਕਿ ਕੋਈ ਬੰਦਾ ਵੀ, ਕੋਈ Congress ਦਾ ਕੋਈ ਵਿਅਕਤੀ ਕਿਹੜਾ ਸ਼ਰੇਆਮ ਉਹਦੇ ਖਿਲਾਫ ਨਹੀਂ ਬੋਲਿਆ।
ਗੱਲ ਸਾਹਿਬ, ਕਦੋਂ ਕੀਤੀ ਸੀ ਮੇਲ ਤੁਸੀਂ?
ਇਹ ਮੇਲ ਮੈਂ ਜਿਹੜੀ ਅੱਜ ਸਵੇਰੇ ਮੈਂ ਹੁਣ ਕਰਕੇ ਆਇਆ।
ਓਕੇ, ਉਸ ਤੋਂ ਬਾਅਦ ਤੁਸੀਂ ਡਾਇਰੈਕਟ
ਮੈਂ ਸਿੱਧਾ ਇੱਥੇ ਆ ਗਿਆ। ਮੈਂ ਮੇਲ ਕਰਕੇ ਪਹਿਲਾਂ, ਫਿਰ ਮੈਂ ਸਿੱਧਾ ਇੱਥੇ ਆਇਆ। ਤੁਹਾਨੂੰ ਮੈਂ ਸਾਰੇ ਆਪਣਾ ਜਿਹੜੀ ਮੇਰੀ ਲੈਟਰ ਹੈਗੀ, ਜਿਹੜੀ ਅਪਾਇੰਟਮੈਂਟ ਲੈਟਰ ਜਿਹੜੀ ਆ, ਉਹ ਸਾਰੀ ਪ੍ਰੈਸ ਨੋਟ ਤੁਹਾਨੂੰ ਸਾਰੇ ਮੈਂ ਦੇ ਦਿੱਤੇ ਨੇ। ਨਾਲ ਜਿਹੜੀ ਆ ਉਹਦੀ ਜਿਹੜਾ ਰੈਜੀਗਨੇਸ਼ਨ, ਉਹ ਵੀ ਮੈਂ ਦੇ ਦਿੱਤਾ ਹੈ।
ਨਹੀਂ, ਪਾਰਟੀ ਨੇ ਤੁਹਾਡੇ ਨਾਲ ਕਿਸੇ ਨੇ ਤਾਰੁਫ਼ ਨਹੀਂ ਕੀਤਾ ਵੀ ਤੁਸੀਂ ਅਸਤੀਫਾ
ਹਜੇ ਪਾਰਟੀ ਨੂੰ ਕਿਸੇ ਨੂੰ ਪਤਾ ਹੀ ਨਹੀਂ ਲੱਗਾ ਹਜੇ ਤੱਕ ਕਿ ਮੈਂ ਜਿਹੜਾ ਸਿੱਧਾ ਹੀ ਮੈਂ ਇੱਥੇ ਆ ਗਿਆ।
ਤੇ ਤੁਸੀਂ ਅਨੁਸ਼ਾਸਨਿਕ ਜਿਹੜੇ ਚੇਅਰਮੈਨ ਆ Congress ਦੇ, ਉਹਨਾਂ ਨੂੰ ਵੀ ਕੰਪਲੇਂਟ ਭੇਜੀ?
ਜਿਹੜੇ ਉਹਨਾਂ ਨੂੰ ਮੈਂ ਭੇਜੀ, ਮੈਂ ਸਿੱਧਾ ਉਹਨਾਂ ਨੂੰ ਭੇਜੀ ਹੈ, ਕਿਉਂਕਿ ਜਿਹੜਾ ਪਾਰਟੀ ਨੂੰ ਹਜੇ ਤੱਕ ਪਤਾ ਹੀ ਨਹੀਂ ਕਿ ਮੈਂ ਜਿਹੜੀ ਆ ਪ੍ਰੈਸ ਕਾਨਫਰੰਸ ਕਰ ਰਿਹਾ।